ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਲੱਗੇ ਸੀ ਜੀ ਹੁਣ ਮੈਂ ਤੇ ਅਨਮੋਲ ਨਾਸ਼ਤਾ ਪਾਣੀ ਤਿਆਰ ਕਰਨ। ਸਿਆਣੇ ਕਹਿੰਦੇ ਨੇ ਵੀ ਜੇ ਬਜ਼ੁਰਗਾਂ ਨਾਲ ਬਜ਼ੁਰਗਾਂ ਵਰਗੇ ਤੇ ਬੱਚਿਆਂ ਨਾਲ ਵਰ ਬੱਚਿਆਂ ਵਰਗੇ ਹੋ ਜਾਈਏ ਨਾ, ਤਾਂ ਥੋੜ੍ਹਾ ਜਿਹਾ ਸਮਾਂ ਸੌਖਾ ਨਿਕਲ ਜਾਂਦਾ, ਜ਼ਿੰਦਗੀ ਥੋੜ੍ਹੀ ਜਿਹੀ ਆਸਾਨ ਨਿਕਲ ਜਾਂਦੀ ਹੈ। ਬਾਕੀ ਦੇਖੋ, ਦੁੱਖ ਸੁੱਖ ਤਾਂ ਆਪਦੇ ਕਰਮਾਂ ਦੇ ਹੁੰਦੇ ਨੇ, ਹੈ ਨਾ? ਇਹ ਤਾਂ ਆਪਣੀ ਜ਼ਿੰਦਗੀ ਦੇ ਨਾਲ ਚੱਲੀ ਜਾਂਦੇ ਨੇ। ਅਤੇ ਅਸੀਂ ਲੱਗੇ ਸੀ ਮਾਂ ਪੁੱਤ, ਅਸੀਂ ਦੋਨੇ ਹੀ ਲੱਗੇ ਰਹਿੰਦੇ ਹਾਂ ਜੀ। ਜਦੋਂ ਕੋਈ ਚੀਜ਼ ਬਣਾਉਣੀ ਆ, ਅਸੀਂ ਮਾਂ ਪੁੱਤ ਲੱਗੇ ਰਹਿੰਦੇ ਹਾਂ। ਉਹ ਸਕੂਲੋਂ ਆਉਂਦਾ ਅਤੇ ਫਿਰ ਉਹ ਕਹਿੰਦਾ, ਮੰਮਾ ਆਪਾਂ ਹੁਣ ਆਹ ਚੀਜ਼ ਬਣਾ ਲਈਏ, ਅਤੇ ਉਹਦੇ ਲਾਲਚ ਨਾਲ ਮੈਂ ਵੀ ਬਣਾ ਲੈਂਦੀ ਹਾਂ, ਹੈ ਨਾ? ਕਹਿੰਦੇ ਸਿਆਣੇ ਕਹਿੰਦੇ ਹੁੰਦੇ, ਜਵਾਕ ਦਾ ਪੱਜ ਅਤੇ ਮਾਂ ਦਾ ਰੱਜ, ਉਹ ਗੱਲ ਹੋ ਜਾਂਦੀ ਹੈ ਜੀ। ਬੱਚੇ ਦੇ ਸਹਾਰੇ ਦੇ ਨਾਲ ਰੋਟੀ ਪਾਣੀ ਵੀ ਬਣਾ ਲਈਦਾ ਹੈਗਾ, ਚਾਹ ਪਾਣੀ ਵੀ ਬਣਾ ਲਈਦਾ, ਨਹੀਂ ਤਾਂ ਫਿਰ ਅਸੀਂ ਦੋਨੇ ਜੀ ਇੱਕ ਦੂਜੇ ਦੇ ਮੂੰਹ ਕੰਨੀ ਦੇਖੀ ਜਾਂਦੇ ਵੀ ਹੁਣ ਕੀ ਬਣਾਈਏ ਅਤੇ ਕੀ ਖਾਈਏ, ਜੀਅ ਵੀ ਨਹੀਂ ਕਰਦਾ ਹੈਗਾ। ਅਤੇ ਇਹ ਕਹਿੰਦਾ ਮੈਂ ਪਿੰਨੀਆਂ ਖਾਣੀਆਂ ਨੇ, ਮੰਮਾ ਮੈਨੂੰ ਖੋਏ ਦੀਆਂ ਪਿੰਨੀਆਂ ਬਣਾ ਕੇ ਦਿਓ। ਅਤੇ ਚਲੋ ਜੀ, ਆਪਾਂ ਥੋੜ੍ਹਾ ਜਿਹਾ ਆਟਾ ਪਾ ਲਿਆ, ਘਿਓ ਪਾ ਲਿਆ ਅਤੇ ਇਹਨੂੰ ਗਰਮ ਕਰ ਲਿਆ ਜੀ, ਭੁੰਨ ਲਿਆ, ਹੈ ਨਾ? ਅਤੇ ਪਤਾ ਕੀ ਆ, ਖੋਆ ਨਿਰਾ ਕਹਿ ਦਿੰਦਾ, ਮੰਮਾ ਮੈਂ ਨਹੀਂ ਖਾਂਦਾ ਹੈਗਾ, ਮੇਰੇ ਮੂੰਹ ਨੂੰ ਲੱਗ ਜਾਂਦਾ ਹੈਗਾ ਇਹ, ਮੈਨੂੰ ਚੰਗਾ ਨਹੀਂ ਲੱਗਦਾ। ਨਾਲੇ ਬੱਚੇ ਨੂੰ ਫਿਰ ਕਬਜ਼ ਵੀ ਰਹਿਣ ਲੱਗ ਜਾਂਦੀ ਹੈਗੀ, ਅਗਰ ਆਪਾਂ ਨਿਰਾ ਖੋਆ ਦਿੰਦੇ ਹੈਗੇ ਹਾਂ ਤਾਂ ਠੀਕ ਨਹੀਂ ਬੈਠ ਠੀਕ ਨਹੀਂ ਬੈਠਦਾ ਜੀ ਇਹ। ਅਤੇ ਆਹ ਦੇਖੋ ਤੁਸੀਂ, ਆਪਾਂ ਹੁਣ ਇਹਨੂੰ ਖੋਏ ਨੂੰ ਵੀ ਵਿੱਚ ਗਰਮ ਕਰ ਲਿਆ, ਕਿਉਂਕਿ ਫਰਿੱਜ 'ਚ ਮੈਂ ਰੱਖਤਾ ਸੀ, ਠੰਡਾ ਹੋ ਗਿਆ ਥੋੜ੍ਹਾ ਜਿਹਾ ਖੋਆ। ਜੇ ਤਾਂ ਗਰਮ ਗਰਮ ਦਾ ਬਣਾ ਲਈਏ ਫਿਰ ਤਾਂ ਆਪਾਂ ਨੂੰ ਰੱਖਣ ਦੀ ਲੋੜ ਨਹੀਂ ਪੈਂਦੀ ਹੈ। ਫਰਿੱਜ 'ਚ ਰੱਖਿਆ ਹੋਇਆ ਸੀ, ਠੰਡਾ ਹੋ ਗਿਆ, ਟਾਈਮ ਲੱਗਦਾ ਨਹੀਂ ਹੈਗਾ ਮੌਕੇ 'ਤੇ। ਅਤੇ ਹੁਣ ਇਹਨੂੰ ਗਰਮ ਕਰ ਲਾਂਗੇ ਜੀ ਆਪਾਂ। ਆਹ ਲਓ ਜੀ, ਇਹ ਵਧੀਆ ਬਣਾ ਲਿਆ ਹੁਣ ਆਪਾਂ ਨੇ। ਅਤੇ ਆਹ ਲਓ ਜੀ, ਵਿੱਚ ਥੋੜ੍ਹਾ ਜਿਹਾ ਪਾ ਲਿਆ ਮਿੱਠਾ, ਹੈ ਨਾ? ਅਤੇ ਇਹ ਜਦੋਂ ਆਉਂਦਾ ਸਕੂਲੋਂ ਉਦੋਂ ਰੌਣਕ ਲਾ ਦਿੰਦਾ, ਅਤੇ ਇਹਦੀ ਮਾਂ ਫਿਰ ਕਹਿ ਦਿੰਦੀ ਆ, ਮੰਮਾ ਇਹ ਇੱਥੇ ਤਾਂ ਟਿਕਦਾ ਨਹੀਂ ਹੈਗਾ। ਟਿਕੇ ਕੀ ਉੱਥੇ? ਉੱਥੇ ਹੁਣ ਸਾਰੇ ਆਪੋ ਆਪਣੀ ਸਿਆਣਪ ਵਰਤਣ ਲੱਗ ਜਾਂਦੇ ਆ, ਬੱਚਿਆਂ ਨਾਲ ਤਾਂ ਬੱਚਿਆਂ ਵਰਗੇ ਹੋਣਾ ਪੈਂਦਾ ਜੀ। ਮੇਰੇ ਕੋਲੇ ਤਾਂ ਜਦੋਂ ਆ ਜਾਂਦੇ ਨੇ, ਮੇਰੇ ਨਾਲ ਹੀ ਖੇਡੀ ਜਾਂਦੇ ਨੇ ਸਾਰਾ ਦਿਨ। ਅਸੀਂ ਐਂ ਕਰਨਾ, ਜਾਂ ਆਪਦੇ ਨਾਨੂ ਨਾਲ ਲੱਗੇ ਰਹਿੰਦੇ, ਨਾਨੂ ਤੁਸੀਂ ਐਂ ਕਰੋ, ਆਪਣੇ ਖੇਡੋ, ਆਪਣੇ ਖੇਡਦੇ ਆ ਜੀ, ਤੁਸੀਂ ਫੁੱਟਬਾਲ ਲੈ ਕੇ ਆਓ। ਆਪਾਂ ਬਸ ਸਾਰਾ ਦਿਨ ਫਿਰ ਜਵਾਕਾਂ ਦਾ ਐਂ ਜੀਅ ਲੱਗ ਜਾਂਦਾ। ਤਾਂ ਹੀ ਤਾਂ ਇੱਥੇ ਬੱਚੇ ਜ਼ਿਆਦਾ ਜੀਅ ਲਾਉਂਦੇ ਆ, ਆਪਦੀਆਂ ਮਾਵਾਂ ਕੋਲੇ ਲਾਉਂਦੇ ਨਹੀਂ ਹੈਗੇ। ਹੁਣ ਇਹ ਸਾਡੀਆਂ ਵੰਡੀਆਂ ਪੈਣ ਲੱਗੀਆਂ ਨੇ ਜੀ, ਹੁਣ ਅਸੀਂ ਅੱਧੋ ਅੱਧ ਕਰ ਲਾਂਗੇ, ਉਹ ਆਪਦੇ ਹਿੱਸੇ ਦੀਆਂ ਰੱਖ ਲੂ ਅਤੇ ਮੈਂ ਆਪਦੇ ਹਿੱਸੇ ਦੀਆਂ। ਹੁਣ ਤੁਸੀਂ ਇਹਦਾ ਸਾਈਜ਼ ਦੇਖੋ ਤੁਸੀਂ, ਅਨਮੋਲ ਦੇ ਹੱਥ ਨਿੱਕੇ ਅਤੇ ਪਿੰਨੀ ਵੱਡੀ ਹੈ। ਹੁਣ ਪਤਾ ਇਹ ਮੇਰੇ ਨਾਲ ਰੌਲਾ ਬਹੁਤ ਪਾਊਗਾ, ਕਹੂਗਾ ਨਹੀਂ ਜੀ ਤੁਹਾਡੀਆਂ ਪਿੰਨੀਆਂ ਵੱਡੀਆਂ, ਮੇਰੀਆਂ ਛੋਟੀਆਂ। ਹਾਲਾਂਕਿ ਆਪਦੀਆਂ ਵੱਡੀਆਂ ਵੱਡੀਆਂ ਬਣਾਈ ਜਾਂਦਾ। ਹੁਣ ਇਹ ਜਿੱਦੂਗਾ, ਦੇਖੋ ਤੁਸੀਂ ਕਿਵੇਂ ਲੱਗਿਆ ਪਿਆ, ਗਿਣਤੀ ਕਰੀ ਜਾਂਦਾ ਵੀ ਆਹ ਇੰਨੀਆਂ ਮੇਰੀਆਂ ਨੇ ਅਤੇ ਇੰਨੀਆਂ ਤੁਸੀਂ ਰੱਖ ਲਿਓ। ਹੁਣ ਮੈਂ ਤਾਂ ਰਹਿ ਜੂੰਗੀ ਛੋਟੀਆਂ ਦੇ ਚੱਕਰ 'ਚ ਵੀ ਚੱਲ ਛੋਟੀਆਂ ਬਣਾਵਾਂ, ਹੈ ਨਾ? ਇਹਨੇ ਕੀ ਕਰਨਾ, ਵੱਡੀਆਂ ਵੱਡੀਆਂ ਬਣਾ ਕੇ ਅਤੇ ਇਹਨੇ ਆਪਦੀਆਂ ਗਿਣਤੀ ਪੂਰੀ ਕਰ ਲੈਣੀ ਹੈ ਜੀ। ਇਹ ਹੁਸ਼ਿਆਰ ਬਹੁਤ ਆਪਦੀ ਮਾਂ ਵਾਂਗੂ, ਇਹਦੀ ਮਾਂ ਵੀ ਇਸੇ ਤਰ੍ਹਾਂ ਹੀ ਕਰਦੀ ਹੁੰਦੀ ਸੀ ਜਦੋਂ ਇਹਦੇ ਵਰਗੀ ਸੀ ਛੋਟੀ ਜੀ। ਉਹ ਤਾਂ ਕਹਿ ਦਿੰਦੀ, ਨਾ ਨਾ ਮੇਰੇ ਤਾਂ ਦੋ ਹਿੱਸੇ ਚਾਹੀਦੇ ਆ, ਪਤਾ ਨਹੀਂ ਆਈਂ ਲੱਗੀ ਰਹਿੰਦੀ, ਹਾਏ ਮੇਰੇ ਦੋ ਹਿੱਸੇ ਚਾਹੀਦੇ ਆ। ਅਤੇ ਉਹ ਵੱਡੀਆਂ ਨੇ ਕਹਿਣਾ, ਕਹਿ ਦਿੰਦੀਆਂ ਮਾਂ ਪਹਿਲਾਂ ਇਹਦਾ ਇਹਦਾ ਮੱਥਾ ਡੰਮ ਦੇ, ਮਾਂ ਪਹਿਲਾਂ ਇਹਨੂੰ ਫੜਾ ਦੇ ਤੂੰ। ਲੜੋ ਲੜਾਈ ਬੜਾ ਗਾਲੋ ਗਾਲੀ ਹੁੰਦੀਆਂ ਬਈ, ਉਹ ਛੋਟੀਆਂ ਛੋਟੀਆਂ ਹੁੰਦੀਆਂ।
ਤੇ ਹੁਣ ਤਾਂ ਤੁਹਾਨੂੰ ਪਤਾ ਆਪ ਬੱਚਿਆਂ ਵਾਲੀਆਂ ਹੋ ਗਈਆਂ, ਹੁਣ ਉਹਨਾਂ ਨੂੰ ਬੱਚਿਆਂ ਦੀ ਲੜਾਈ ਇਹੋ ਜਿਹੀ ਚੰਗੀ ਨਹੀਂ ਲੱਗਦੀ, ਪਰ ਮੈਨੂੰ ਉਹੋ ਜਿਹਾ ਹੀ ਬਸ ਮਾਹੌਲ ਮੇਰਾ ਬਣਿਆ ਹੋਇਆ, ਬੱਚਿਆਂ ਨਾਲ ਮੈਂ ਬੱਚਿਆਂ ਵਰਗੀ ਹੋ ਜਾਂਦੀ ਹੈਗੀ ਹਾਂ। ਆਹ ਦੇਖੋ ਤੁਸੀਂ ਬਈ ਇੰਨਾ ਅਸੀਂ ਘਿਓ ਪਾਇਆ ਅਤੇ ਸਾਡੇ ਹੱਥਾਂ ਵਿੱਚ ਦੀ ਨਿਕਲੀ ਜਾਂਦਾ, ਉਂਗਲਾਂ ਵਿੱਚ ਦੀ। ਆਹ ਦੇਖੋ ਤੁਸੀਂ, ਅਸੀਂ ਵੱਟ ਲਈਆਂ ਜੀ ਪਿੰਨੀਆਂ। ਅਤੇ ਸਾਨੂੰ ਇਹ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਬੱਚੇ ਦਾ ਹੌਸਲਾ ਅਫਜ਼ਾਈ ਵਧਾਇਆ ਕਰੋ ਜੀ ਤੁਸੀਂ। ਉਹ ਆ ਕੇ ਮੇਰੇ ਨਾਲ ਵੀਡੀਓ ਬਣਵਾਉਂਦਾ, ਮੰਮਾ ਆਪਾਂ ਵੀਡੀਓ ਬਣਾਈਏ, ਫਿਰ ਆ ਕੇ ਦੇਖਦਾ ਇਹਨੂੰ ਕਿੰਨੇ ਲਾਈਕ ਆ ਗਏ, ਕਿੰਨੇ ਕਮੈਂਟ ਆਏ, ਮੰਮਾ ਮੇਰਾ ਨਾਮ ਲਿਖਿਆ ਕਿਸੇ ਨੇ, ਮੰਮਾ ਮੇਰਾ ਨਾਮ ਲਿਖਿਆ ਕਿਸੇ ਨੇ। ਮੈਂ ਕਹਿੰਦੀ ਹਾਂ ਦੇਖ ਲਾ ਪੁੱਤ, ਚੈੱਕ ਕਰ ਲਾ। ਉਹ ਸਾਰਾ ਕੁਛ ਚੈੱਕ ਕਰਦਾ। ਭਾਈ ਤੁਸੀਂ ਬੱਚੇ ਦਾ ਨਾਮ ਵੀ ਲਿਖਿਆ ਕਰੋ ਅਨਮੋਲ ਸਿੰਘ, ਅਤੇ ਤੁਸੀਂ ਕਮੈਂਟ ਵੀ ਮਿੱਠੇ ਮਿੱਠੇ ਕਰਿਆ ਕਰੋ ਅਤੇ ਸਾਡੀ ਵੀਡੀਓ ਸਾਰੀ ਦੇਖਿਆ ਕਰੋ ਅਤੇ ਸ਼ੇਅਰ ਵੀ ਕਰਿਆ ਕਰੋ ਜੀ, ਲਾਈਕ ਵੀ ਕਰਿਆ ਕਰੋ, ਹੈ ਨਾ। ਅਤੇ ਆਹ ਲਓ ਜੀ, ਆਪਾਂ ਬਣਾ ਲਈਆਂ ਪਿੰਨੀਆਂ। ਜਿੱਦੇ ਤੁਸੀਂ ਮੇਰੇ ਕੋਲ ਆਏ ਤੁਹਾਨੂੰ ਵੀ ਪਿੰਨੀਆਂ ਖਵਾਵਾਂਗੇ, ਹੈ ਨਾ। ਆਹ ਦੇਖੋ ਜੀ, ਹੁਣ ਕਹਿੰਦਾ ਮੈਂ ਹੀ ਦਿਖਾਊਂਗਾ ਅਤੇ ਮੈਂ ਹੀ ਖਾ ਕੇ ਦਿਖਾਊਂਗਾ ਵੀ ਇਹ ਕਿਵੇਂ ਬਣੀਆਂ ਹੈਗੀਆਂ ਨੇ। ਅਤੇ ਆਹ ਦੇਖੋ ਜੀ, ਹੁਣ ਅਨਮੋਲ ਜੀ ਲੱਗੇ ਨੇ ਪਿੰਨੀ ਖਾਣ ਵਾਸਤੇ ਅਤੇ ਹੁਣ ਰਿਐਕਸ਼ਨ ਦੇਖੋ। ਆਹ ਲੈ ਵਾਕਿਆ 'ਚ ਹੀ, ਹੈ ਨਾ, ਵਧੀਆ ਸਵਾਦ ਬਣੀਆਂ ਨੇ। ਅਤੇ ਤੁਸੀਂ ਕਰੋ ਜੀ ਮਿੱਠੇ ਮਿੱਠੇ ਕਮੈਂਟ। ਅਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਹੋਰ ਵੀਡੀਓ ਦੇ ਨਾਲ ਮੈਂ ਅਤੇ ਅਨਮੋਲ ਤੁਹਾਨੂੰ। ਅਤੇ ਤਦ ਤੱਕ ਲਈ ਜੀ ਗੁਰਫਤਿਹ ਅਤੇ ਸਤਿ ਸ੍ਰੀ ਅਕਾਲ ਜੀ ਅਤੇ ਬਾਏ ਬਾਏ। ਅਤੇ ਕਰ ਦਿਓ ਸ਼ੇਅਰ, ਚੱਕ ਦਿਓ ਫੱਟੇ ਸ਼ੇਅਰ ਕਰਨ ਵਾਲੇ। ਅਤੇ ਦੇਖੋ ਫਿਰ ਤੁਸੀਂ, ਹੈ ਨਾ, ਬੱਚੇ ਦਾ ਰਿਐਕਸ਼ਨ ਦੇਖੋ ਜੀ, ਆਹ ਦੇਖੋ ਜੀ। ਚਲੋ ਠੀਕ ਹੈ ਜੀ, ਓਕੇ।